ਕਹਿੰਦੇ ਧੀਆਂ ਮੁੰਡਿਆਂ ਦੀ ਬਰਾਬਰੀ ਨਹੀਂ ਕਰ ਸਕਦੀਆਂ, ਪਰ ਜੋ ਧੀਆਂ ਨੇ ਵੱਟ ਕੱਢੀ ਪਈ ਹੈ ਨਾ, ਅਸਮਾਨ ਦੇ ਵਿੱਚ ਸਪੇਸ 'ਚ ਵੀ ਰਿਕਾਰਡ, ਸਮੁੰਦਰ 'ਚ ਵੀ ਰਿਕਾਰਡ।
ਸਮੁੰਦਰ ਦੇ ਵਿੱਚ ਇੰਨਾ ਉਹ ਜੋਖਮ ਚੱਕਣਾ ਤੇ ਵਾਕਈ ਇੱਕ ਕਮਾਲ ਹੈ, ਕਿਉਂਕਿ ਫਿਰ ਉਹ ਪੁਰਾਣੀ ਟੈਕਨੀਕ ਦੇ ਨਾਲ ਇਹਨਾਂ ਨੇ ਸੇਲ ਕੀਤਾ ਕੁੜੀਆਂ ਨੇ ਦੋਨਾਂ ਨੇ।
ਇਸ ਤੋਂ ਪਹਿਲਾਂ ਵੀ ਰਾਹੁਲ ਜੀ ਕੋਈ ਗਿਆ ਇੱਥੇ ਤੱਕ ਪਹੁੰਚ ਸਕਿਆ ਭਾਰਤ ਦਾ?
ਨਹੀਂ ਗਏ ਨੇ ਪਰ ਭਾਰਤ ਦਾ ਨਹੀਂ ਗਿਆ ਕੋਈ, ਪਰ ਇਹ ਜਿਵੇਂ ਕੁੜੀਆਂ ਗਈਆਂ ਨੇ ਤੇ ਇਹ ਤਾਂ ਪਹਿਲੀਆਂ ਹੀ ਨੇ, ਛੋਟੀ ਮੋਟੀ ਮਤਲਬ ਗੱਲ ਨਹੀਂ ਹੈਗੀ ਕਿ ਮੋਸਟ ਆਈਸੋਲੇਟਡ ਪੁਆਇੰਟ ਤੇ ਪੁਆਇੰਟ ਨੀਮੋ ਤੇ ਜਾਣਾ ਤੇ ਉਹਨੂੰ ਕ੍ਰਾਸ ਕਰਨਾ ਤੇ ਉਹ ਵੀ ਸੇਲ ਕਰਨਾ ਤੇ ਉਹ ਵੀ ਨਾਰਮਲ ਕਿਸ਼ਤੀ ਦੇ ਰਾਹੀਂ।
ਹੂੰ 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 ਬਿਲਕੁਲ। ਹੂੰ
ਸੋ ਇਹ ਆਈਸੋਲੇਟ ਪੁਆਇੰਟ ਆ, ਸੁੰਨਾ ਪੁਆਇੰਟ ਆ, ਤੋਂ ਇੱਥੇ ਹੀ ਲਿਆ ਕੇ ਸੈਟਲਾਈਟ ਗੇਰੇ ਜਾਂਦੇ ਆ।
ਬਿਲਕੁਲ। ਹੂੰ
ਸਮੁੰਦਰ ਦੇ ਥੱਲੇ 'ਚ ਤੁਸੀਂ ਜਾ ਕੇ ਦੇਖੋ ਤਾਂ ਸੈਟਲਾਈਟ ਹੀ ਸੈਟਲਾਈਟ ਪਏ ਨੇ। ਇਸ ਪੁਆਇੰਟ ਤੇ ਜਦੋਂ ਇਹ ਕੁੜੀਆਂ ਪਹੁੰਚੀਆਂ ਰਾਜਦੀਪ, ਤਾਂ ਸਭ ਤੋਂ ਨੇੜੇ ਪਤਾ ਇਹਨਾਂ ਦੇ ਕੌਣ ਸੀਗਾ? ਸਭ ਤੋਂ ਇਹਨਾਂ ਦੇ ਨੇੜੇ ਸੀਗੇ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਬੈਠੇ ਲੋਕ। ਇਹ ਜਿਹੜਾ ਨੀਮੋ ਪੁਆਇੰਟ ਹੈ, ਇਹ ਧਰਤੀ ਦਾ ਐਸਾ ਪੁਆਇੰਟ ਆ ਰਾਜਦੀਪ ਜਿਹੜਾ ਕਿ ਸਭ ਤੋਂ ਸੁੰਨਾ ਸੁੰਨੀ ਥਾਂ ਧਰਤੀ ਦੀ ਕਹਿ ਲਈਏ, ਮੋਸਟ ਆਈਸੋਲੇਟਡ ਪੁਆਇੰਟ ਹੈ ਧਰਤੀ ਦਾ ਪੁਆਇੰਟ ਨੀਮੋ, ਤੇ ਇਸ ਥਾਂ ਨੂੰ ਇਹਨਾਂ ਦੋਨਾਂ ਬਹਾਦਰ ਕੁੜੀਆਂ ਨੇ ਕ੍ਰਾਸ ਕੀਤਾ।
ਅੱਛਾ। ਹੂੰ ਹੂੰ ਭਾਰਤ ਦੀਆਂ ਧੀਆਂ ਚਾਰੇ ਪਾਸੇ ਛਾਈਆਂ ਹੋਈਆਂ ਨੇ, ਚਾਹੇ ਅਸਮਾਨ ਹੋਵੇ, ਚਾਹੇ ਧਰਤੀ ਹੋਵੇ, ਜਾਂ ਧਰਤੀ ਦੇ ਵੀ ਹੇਠਾਂ ਸਮੁੰਦਰ ਕਿਉਂ ਨਾ ਹੋਵੇ। ਜਿੱਥੇ ਸਪੇਸ ਦੇ ਅੰਦਰ ਸੁਨੀਤਾ ਵਿਲੀਅਮ ਨੇ ਰਿਕਾਰਡ ਬਣਾਇਆ, ਉੱਥੇ ਹੀ ਸਮੁੰਦਰ ਦੇ ਅੰਦਰ ਭਾਰਤ ਦੀਆਂ ਦੋ ਧੀਆਂ ਇੰਡੀਅਨ ਨੇਵੀ ਦੀਆਂ ਜਵਾਨਾਂ ਦੇ ਵੱਲੋਂ ਇਹ ਰਿਕਾਰਡ ਬਣਾਇਆ ਗਿਆ। ਔਰ ਕੀ ਰਿਕਾਰਡ ਆ ਉਸ ਦੇ ਬਾਰੇ ਜਾਣਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਧੀਆਂ ਨੂੰ ਵੈਸੇ ਨਾ ਸਾਡੇ ਭਾਰਤ ਦੇ ਅੰਦਰ ਕੁੱਖਾਂ 'ਚ ਮਾਰ ਦਿੰਦੇ ਸੀ, ਕਹਿੰਦੇ ਧੀਆਂ ਮੁੰਡਿਆਂ ਦੀ ਬਰਾਬਰੀ ਨਹੀਂ ਕਰ ਸਕਦੀਆਂ, ਪਰ ਜੋ ਧੀਆਂ ਨੇ ਵੱਟ ਕੱਢੀ ਪਈ ਹੈ ਨਾ, ਅਸਮਾਨ ਦੇ ਵਿੱਚ ਸਪੇਸ 'ਚ ਵੀ ਰਿਕਾਰਡ, ਸਮੁੰਦਰ 'ਚ ਵੀ ਰਿਕਾਰਡ।
ਹੂੰ ਹੂੰ
ਪਹਿਲਾਂ ਵਾਲੇ ਰਿਕਾਰਡ ਤੇ ਤਾਂ ਆਪਾਂ ਗੱਲ ਕਰ ਲਈ ਆ, ਹੁਣ ਤੁਸੀਂ ਆਹ ਦੱਸੋ ਕਿ ਜਿਹੜਾ ਸਮੁੰਦਰ 'ਚ ਰਿਕਾਰਡ ਬਣਾਇਆ, ਅਜਿਹਾ ਕੀ ਕਰਤਾ ਕਿ ਇੰਨੀ ਚਰਚਾ ਦੁਨੀਆ ਦੇ ਵਿੱਚ ਹੋ ਰਹੀ ਆ?
ਅ ਦੇਖੋ, ਇਹਨਾਂ ਇੰਡੀਅਨ ਆਰਮੀ ਦੀਆਂ ਜਿਹੜੀਆਂ ਦੋ ਕੁੜੀਆਂ ਨੇ, ਅਫ ਕੁੜੀਆਂ ਕਾਹਦੀਆਂ ਅਫਸਰ ਨੇ, ਲੈਫਟੀਨੈਂਟ ਕਮਾਂਡਰ ਨੇ ਦੋਨੋਂ।
ਹੂੰ
ਉਹਨਾਂ ਨੇ ਉਹ ਕੀਤਾ ਕਿ ਇੱਕ ਮੁਸ਼ਕਿਲ ਕੰਮ ਆ ਬਹੁਤ ਬੜਾ ਧਰਤੀ ਦੇ ਉੱਤੇ, ਉਹ ਕਰ ਲਿਆ ਕੁੜੀਆਂ ਨੇ।
ਜੀ।
ਮੁਸ਼ਕਿਲ ਕੰਮ ਇਹ ਹੈ ਕਿ ਧਰਤੀ ਦੇ ਉੱਤੇ ਸਮੁੰਦਰ ਦੇ ਵਿੱਚ ਇੱਕ ਪੁਆਇੰਟ ਹੈ, ਉਹਨੂੰ ਪੁਆਇੰਟ ਨੀਮੋ ਦੇ ਨਾਂ ਨਾਲ ਜਾਣਿਆ ਜਾਂਦਾ, ਤੇ ਉਸ ਪੁਆਇੰਟ ਨੀਮੋ ਨੂੰ ਕ੍ਰਾਸ ਕੀਤਾ ਇਹਨਾਂ ਨੇ ਆਪਣੀ ਕਸ਼ਤੀ ਦੇ ਵਿੱਚ ਸੇਲ ਕਰਕੇ।
ਹੂੰ
ਹੁਣ ਕਸ਼ਤੀ ਇਹ ਨਹੀਂ ਕਿ ਇੰਜਣ ਲੱਗਿਆ ਹੋਇਆ ਜਾਂ ਕੋਈ ਇਸੇ ਜਹਾਜ਼ ਦੇ ਵਿੱਚ ਇਹਨਾਂ ਨੇ ਕ੍ਰਾਸ ਕੀਤਾ। ਸੇਲ ਸੇਲ ਕਰਨਾ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇੰਜਣ ਹੁੰਦੇ ਨਹੀਂ ਸੀਗੇ, ਉਦੋਂ ਕਸ਼ਤੀਆਂ, ਵੱਡੇ ਜਹਾਜ਼ ਕਿਵੇਂ ਚੱਲਦੇ ਸੀ?
ਹੂੰ
ਸੇਲ ਕਰਦੇ ਸੀ। ਮਤਲਬ ਤੁਸੀਂ ਦੇਖਿਆ ਹੋਣਾ ਫਿਲਮਾਂ 'ਚ ਜਾਂ ਕਦੇ ਫੋਟੋਆਂ ਦੇ ਉੱਤੇ ਕਿ ਵੱਡਾ ਸਾਰਾ ਜਹਾਜ਼ ਆ, ਉਹਦੇ ਉੱਤੇ ਬਹੁਤ ਵੱਡੇ ਵੱਡੇ ਕੱਪੜੇ ਜੇ ਲੱਗੇ ਹੋਏ ਨੇ, ਹਨਾ?
ਹੂੰ
ਕਿ ਉਹ ਕੱਪੜੇ ਦੇ ਵਿੱਚ ਮਤਲਬ ਕੀ ਸੀ ਕਿ ਜਦੋਂ ਹਵਾ ਪੈਂਦੀ ਆ ਨਾ, ਉਹ ਕੱਪੜਾ ਦੇ ਵਿੱਚ, ਕੱਪੜੇ ਦੇ ਵਿੱਚ ਹਵਾ ਜਿਹੜੀ ਉਹ ਧੱਕਦੀ ਹੈ ਤੇ ਉਹ ਕਿਸ਼ਤੀ ਉਧਰ ਨੂੰ ਜਾਂਦੀ ਹੈ।
ਧੱਕ ਜੀ ਪਾਉਂਦਾ ਗਾ। ਹੂੰ ਅੱਗੇ ਨੂੰ ਜਾਂਦੀ ਹੈ। ਹੂੰ
ਇਹ ਬਹੁਤ ਮੁਸ਼ਕਿਲ ਹੁੰਦਾ, ਇਹ ਬਹੁਤ ਟੈਕਨੀਕਲੀ ਗੱਲਾਂ ਨੇ।
ਬਿਲਕੁਲ।
ਉਹ ਘੁਮਾਉਣਾ, ਤੁਸੀਂ ਕਿੱਧਰ ਨੂੰ ਹਵਾ ਘੁੰਮ ਗਈ, ਫਿਰ ਤੁਸੀਂ ਕਿੱਦਾਂ ਸੈੱਟ ਕਰਨਾ ਤਾਂ ਜੋ ਕਿਸ਼ਤੀ ਤੁਹਾਡੀ ਸਿੱਧੀ ਜਾਵੇ, ਕਿਉਂਕਿ ਸਮੁੰਦਰ ਦੇ ਵਿੱਚ ਇੰਨਾ ਉਹ ਜੋਖਮ ਚੱਕਣਾ ਤੇ ਵਾਕਈ ਇੱਕ ਕਮਾਲ ਹੈ।
ਹੂੰ
ਕਿਉਂਕਿ ਫਿਰ ਉਹ ਪੁਰਾਣੀ ਟੈਕਨੀਕ ਦੇ ਨਾਲ ਇਹਨਾਂ ਨੇ ਸੇਲ ਕੀਤਾ ਕੁੜੀਆਂ ਨੇ ਦੋਨਾਂ ਨੇ।
ਹੂੰ
ਤੇ ਇਹ ਜਿਹੜਾ ਨੀਮੋ ਪੁਆਇੰਟ ਹੈ, ਇਹ ਧਰਤੀ ਦਾ ਐਸਾ ਪੁਆਇੰਟ ਹੈ ਰਾਜਦੀਪ, ਜਿਹੜਾ ਕਿ ਸਭ ਤੋਂ ਸੁੰਨਾ ਸੁੰਨੀ ਥਾਂ ਧਰਤੀ ਦੀ ਕਹਿ ਲਈਏ, ਮੋਸਟ ਆਈਸੋਲੇਟਡ ਪੁਆਇੰਟ ਹੈ ਧਰਤੀ ਦਾ ਪੁਆਇੰਟ ਨੀਮੋ।
ਅੱਛਾ। ਹੂੰ
ਹੁਣ ਇਹ ਆਈਸੋਲੇਟ ਕਿਉਂ ਹੈ? ਕਿਉਂਕਿ ਜੇ ਇਹਦੇ ਚਾਰੋਂ ਪਾਸੇ ਦੇਖ ਲਈਏ ਨਾ, ਜੇ ਆਪਾਂ ਧਰਤੀ ਲੱਭਣ ਜਾਈਏ ਤਾਂ ਤਕਰੀਬਨ ਅਠਾਈ ਸੌ ਕਿਲੋਮੀਟਰ ਤੋਂ ਵੱਧ ਤੁਹਾਨੂੰ ਜਾਣਾ ਪਊਗਾ ਤਾਂ ਤੁਹਾਨੂੰ ਧਰਤੀ ਲੱਭੂਗੀ ਚਾਰੋਂ ਪਾਸੇ ਨੂੰ।
ਹੂੰ ਅੱਛਾ।
ਹਾਂ, ਇਹ ਪੈਸੀਫਿਕ ਜਿਹੜਾ ਓਸ਼ਨ ਹੈ, ਇਹ ਸਾਊਥ ਦੱਖਣੀ ਪ੍ਰਸ਼ਾਂਤ ਮਹਾਸਾਗਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਉਹਦੇ ਵਿੱਚ ਇਹ ਲੋਕੇਟ ਆ।
ਹੂੰ ਠੀਕ ਹੈ।
ਤੇ ਤੁਸੀਂ ਦੇਖੋ ਕਿ ਅਠਾਈ ਸੌ ਕਿਲੋਮੀਟਰ ਕਿੱਧਰ ਨੂੰ ਮਰਜ਼ੀ ਚਲੇ ਜਾਓ, ਤੁਹਾਨੂੰ ਧਰਤੀ ਨਹੀਂ ਮਿਲਣੀ।
ਹੂੰ
ਅਠਾਈ ਸੌ ਕਿਲੋਮੀਟਰ ਤੋਂ ਬਾਅਦ ਧਰਤੀ ਮਿਲਣੀ ਆ। ਤੇ ਫਿਰ ਇੱਕ ਇਹ ਐਸਾ ਪੁਆਇੰਟ ਆ ਜਿੱਥੇ ਜਿਹਨੂੰ ਕਿ ਗ੍ਰੇਵਯਾਰਡ ਆਫ ਸੈਟੇਲਾਈਟ ਵੀ ਕਿਹਾ ਜਾਂਦਾ। ਹੁਣ ਮਤਲਬ ਜਿੱਥੇ ਸੈਟੇਲਾਈਟ ਦਫਨਾਏ ਗਏ ਨੇ।
ਅੱਛਾ ਜੀ। ਹੂੰ
ਹੁਣ ਜਦੋਂ ਸੁੰਨੀ ਥਾਂ ਹੋ ਗਈ, ਇਹਦਾ ਮਤਲਬ ਇੱਥੇ ਕੋਈ ਜਾਂਦਾ ਨਹੀਂ, ਠੀਕ ਹੈ ਜੀ।
ਹੂੰ
ਤੇ ਜੇ ਜਾਂਦਾ ਨਹੀਂ ਤਾਂ ਸਮੁੰਦਰ ਦਾ ਉਹ ਹਿੱਸਾ ਸੀ। ਤੇ ਫਿਰ ਜਿਹੜੇ ਸੈਟੇਲਾਈਟ ਛੱਡੇ ਹੁੰਦੇ ਨੇ ਨਾ ਉੱਪਰ, ਤੁਹਾਨੂੰ ਪਤਾ ਕਿ ਹਰ ਇੱਕ ਚੀਜ਼ ਦੀ ਉਮਰ ਹੁੰਦੀ ਹੈ।
ਉਮਰ ਹੁੰਦੀ ਹੈ।
ਜਦੋਂ ਸੈਟੇਲਾਈਟ ਆਪਣੀ ਉਮਰ ਭੋਗ ਲੈਂਦਾ ਤੇ ਫਿਰ ਉਹਨੂੰ ਗਿਰਾਇਆ ਜਾਂਦਾ, ਉਹ ਗਿਰਾਇਆ ਜਾਂਦਾ ਪੁਆਇੰਟ ਨੀਮੋ ਤੇ ਲਿਆ ਕੇ, ਠੀਕ ਹੈ ਜੀ।
ਹੂੰ ਠੀਕ ਹੈ।
ਕਿਉਂਕਿ ਜੇ ਹੋਰ ਕਿਤੇ ਗਿਰਾਉਣਗੇ ਤਾਂ ਕਿਤੇ ਆਬਾਦੀ ਹੋ ਸਕਦੀ ਹੈ, ਕਿਤੇ ਸ਼ਿਪ ਜਾ ਰਹੇ ਨੇ।
ਹੂੰ
ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਸ਼ਿਪ ਹੁੰਦੇ, ਜੇ ਉਹਨਾਂ ਤੇ ਰੱਬ ਨਾ ਕਰਕੇ ਡਿੱਗ ਗਿਆ ਤੇ ਕਿੰਨੇ ਹਜ਼ਾਰਾਂ ਬੰਦਿਆਂ ਦੀ ਜਾਨ ਨੂੰ ਖਤਰਾ।
ਹੂੰ
ਸੋ ਇਹ ਆਈਸੋਲੇਟ ਪੁਆਇੰਟ ਆ, ਸੁੰਨਾ ਪੁਆਇੰਟ ਆ, ਤੋਂ ਇੱਥੇ ਹੀ ਲਿਆ ਕੇ ਸੈਟੇਲਾਈਟ ਗੇਰੇ ਜਾਂਦੇ ਆ।
ਬਿਲਕੁਲ। ਹੂੰ
ਸਮੁੰਦਰ ਦੇ ਥੱਲੇ 'ਚ ਤੁਸੀਂ ਜਾ ਕੇ ਦੇਖੋ ਤਾਂ ਸੈਟੇਲਾਈਟ ਹੀ ਸੈਟੇਲਾਈਟ ਪਏ ਨੇ।
ਠੀਕ ਹੈ।
ਤੋ ਇਸ ਇਸ ਤਰ੍ਹਾਂ ਦਾ ਥਾਂ ਆ ਇਹ, ਤੇ ਇਸ ਥਾਂ ਨੂੰ ਇਹਨਾਂ ਦੋਨਾਂ ਬਹਾਦਰ ਕੁੜੀਆਂ ਨੇ ਕ੍ਰਾਸ ਕੀਤਾ।
ਹੂੰ
ਇਹਨਾਂ ਦੇ ਦੇਖੋ ਜੀ, ਲੈਫਟੀਨੈਂਟ ਕਮਾਂਡਰ ਇੱਕ ਦਿਲਨਾਕੇ ਆ, ਇੱਕ ਲੈਫਟੀਨੈਂਟ ਕਮਾਂਡਰ ਪੂਜਾ ਏ ਆ।
ਹੂੰ
ਇਹ ਦੋਨੋਂ ਕੁੜੀਆਂ ਨੇ ਇਹ ਹੌਸਲਾ ਕੀਤਾ ਆ। ਹੁਣ ਇਹ ਹੈਗਾ ਕਿੱਥੇ ਕੁ ਹੈ, ਇਹ ਤੁਹਾਨੂੰ ਵੈਸੇ ਤਾਂ ਮੈਂ ਦੱਸਤਾ ਕਿ ਦੱਖਣੀ ਸਾਊਥ ਪੈਸੀਫਿਕ ਓਸ਼ਨ, ਦੱਖਣੀ ਪ੍ਰਸ਼ਾਂਤ ਮਹਾਸਾਗਰ 'ਚ ਹੈ।
ਹੂੰ ਹੂੰ
ਤੇ ਇਹ ਜੇ ਤੁਹਾਨੂੰ ਜਾਣਾ ਪਵੇ ਤਾਂ ਜਿਹੜੀ ਇਹ ਕੁੜੀਆਂ ਨੇ ਯਾਤਰਾ ਕੀਤੀ ਹੈ, ਇਹ ਇੰਡੀਆ ਦੇ ਆਪਣੇ ਗੋਆ ਤੋਂ ਚੱਲੀਆਂ।
ਹੂੰ। ਅੱਛਾ ਜੀ।
ਗੋਆ ਤੋਂ ਚੱਲ ਕੇ ਸਮੁੰਦਰ ਦੇ ਵਿੱਚ ਦੀ ਹੋ ਕੇ ਆਸਟ੍ਰੇਲੀਆ ਪਹੁੰਚੀਆਂ, ਆਸਟ੍ਰੇਲੀਆ ਤੋਂ ਬਾਅਦ ਨਿਊਜ਼ੀਲੈਂਡ ਪਹੁੰਚੀਆਂ ਤੇ ਨਿਊਜ਼ੀਲੈਂਡ ਤੋਂ ਬਾਅਦ ਕਾਫੀ ਲੰਬਾ ਚੌੜਾ ਸਫ਼ਰ ਤੈਅ ਕਰਕੇ ਤਕਰੀਬਨ ਅਠਾਈ ਸੌ ਕਿਲੋਮੀਟਰ ਦਾ, ਨਾ ਛੱਬੀ ਛੱਬੀ ਸਤਾਈ ਸੌ ਕਿਲੋਮੀਟਰ ਦਾ, ਫਿਰ ਉਹ ਇਹ ਪੁਆਇੰਟ ਆਉਂਦਾ।
ਹੂੰ।
ਹੁਣ ਪਿੱਛੇ ਨਹੀਂ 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 ਭਾਰਤ ਦੇ ਨੇੜੇ ਕਿੱਥੇ, ਅੰਟਾਰਕਟਿਕਾ ਦੇ ਕੋਲ ਚਲਿਆ ਗਿਆ।
ਮਤਲਬ ਭਾਰਤ ਦੇ ਨੇੜੇ ਨਹੀਂ ਹੈਗਾ ਇਹ। ਹੂੰ।
ਤੇ ਦੇਖ ਲਓ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਭਾਰਤ ਤੋਂ ਗੋਆ ਤੋਂ ਚੱਲ ਕੇ ਆਸਟ੍ਰੇਲੀਆ, ਆਸਟ੍ਰੇਲੀਆ ਤੋਂ ਨਿਊਜ਼ੀਲੈਂਡ, ਨਿਊਜ਼ੀਲੈਂਡ ਤੋਂ ਬਾਅਦ ਇਹ ਆਉਂਦਾ।
ਆਸਟ੍ਰੇਲੀਆ, ਨਿਊਜ਼ੀਲੈਂਡ। ਹੂੰ।
ਤੇ ਇਸ ਪੁਆਇੰਟ ਨੀਮੋ ਨੂੰ ਜੇ ਕ੍ਰਾਸ ਕਰਕੇ ਐਦਾਂ ਹੀ ਅੱਗੇ ਨੂੰ ਹੋਰ ਜਾਈਏ ਤਾਂ ਅੱਗੇ ਨਾਰਥ ਅਮਰੀਕਾ ਆ ਜਾਂਦਾ।
ਹੂੰ। ਹੂੰ।
ਜਿਹੜੇ ਆ ਥੱਲੇ ਦੇਸ਼ ਨੇ ਆਪਣੇ, ਬ੍ਰਾਜ਼ੀਲ ਵਰਗੇ ਦੇਸ਼ ਨੇ ਨਾ, ਉੱਥੇ ਉਹ ਨਾਰਥ, ਮਾਫ ਕਰਨਾ, ਸਾਊਥ ਅਮਰੀਕਾ, ਨਾਰਥ ਤਾਂ ਉੱਪਰਲਾ ਹੋ ਗਿਆ ਜਿਹਦੇ 'ਚ ਅਮਰੀਕਾ ਤੇ ਕੈਨੇਡਾ ਨੇ, ਜਿਹੜਾ ਹੇਠਲਾ ਸਾਊਥ ਅਮਰੀਕਾ ਉਹਦੇ 'ਚ ਇਸ ਤਰੀਕੇ ਬ੍ਰਾਜ਼ੀਲ, ਇਹ ਹੋਰ ਪੈਰਾਗੁਆਏ, ਬਹੁਤ ਸਾਰੇ ਦੇਸ਼ ਨੇ, ਤੇ ਉੱਥੇ ਜਾ ਕੇ ਨਿਕਲ ਜਾਂਦਾ।
ਸਾਊਥ ਅਮਰੀਕਾ। ਹੂੰ। ਠੀਕ ਹੈ।
ਤੇ ਜੇ ਥੱਲੇ ਨੂੰ ਗੱਲ ਕਰੀਏ ਜਾ ਕੇ ਤਾਂ ਥੱਲੇ ਅੰਟਾਰਕਟਿਕਾ ਹੈ।
ਹੂੰ।
ਅੰਟਾਰਕਟਿਕਾ ਉਹ ਆਈਲੈਂਡ ਹੈ ਵੀ ਜਿੱਥੇ ਬਰਫ਼ ਹੀ ਬਰਫ਼ ਹੈ, ਕੋਈ ਉੱਥੇ ਜੀਵਨ ਇਨਸਾਨ ਦੇ ਰਹਿਣ ਲਾਇਕ ਹੈ ਨਹੀਂਗਾ, ਕਈ ਕਈ ਕਿਲੋਮੀਟਰ ਦੀ ਜਿਹੜੀ ਹੈ ਬਰਫ਼ ਦੇ ਪਹਾੜ ਨੇ।
ਹੂੰ। ਬਿਲਕੁਲ। ਹੂੰ।
ਸੋ ਇਸ ਪੁਆਇੰਟ ਤੇ ਜਦੋਂ ਇਹ ਕੁੜੀਆਂ ਪਹੁੰਚੀਆਂ ਰਾਜਦੀਪ, ਤਾਂ ਸਭ ਤੋਂ ਨੇੜੇ ਪਤਾ ਇਹਨਾਂ ਦੇ ਕੌਣ ਸੀਗਾ? ਸਭ ਤੋਂ ਇਹਨਾਂ ਦੇ ਨੇੜੇ ਸੀਗੇ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਬੈਠੇ ਲੋਕ।
ਹੂੰ।
ਕਿਉਂਕਿ ਇਸ ਪੁਆਇੰਟ ਤੋਂ ਸਿੱਧਾ ਜਾਓ ਤਾਂ ਵੀ ਸਤਾਈ ਸੌ ਕਿਲੋਮੀਟਰ, ਖੱਬੇ ਜਾਓ ਤਾਂ ਸਤਾਈ ਸੌ ਕਿਲੋਮੀਟਰ, ਸੱਜੇ ਜਾਓ ਤਾਂ ਸਤਾਈ ਸੌ, ਪਿੱਛੇ ਜਾਓ ਤਾਂ ਛੱਬੀ ਸੌ, ਸਤਾਈ ਸੌ ਕਿਲੋਮੀਟਰ, ਤੇ ਜੇ ਉੱਪਰ ਨੂੰ ਚਲੇ ਜਾਓ ਤਾਂ ਚਾਰ ਸੌ ਕਿਲੋਮੀਟਰ ਤੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਜਿਹੜਾ ਚੱਕਰ ਲਾਉਂਦਾ, ਉਹ ਸਿਰਫ ਚਾਰ ਸੌ ਕਿਲੋਮੀਟਰ ਉੱਪਰ ਧਰਤੀ ਤੋਂ ਲਾਉਂਦਾ ਆ।
ਹੂੰ। ਹੂੰ।
ਤੇ ਫਿਰ ਨੇੜੇ ਕਿਹੜਾ ਹੋ ਗਿਆ?
ਹੂੰ।
ਧਰਤੀ ਦੇ ਉੱਤੇ ਇੱਧਰ ਇੱਧਰ ਛੱਬੀ ਸੌ, ਸਤਾਈ ਸੌ, ਸਤਾਈ ਸੌ ਤੇ ਚਾਰ ਸੌ ਉੱਪਰ। ਸੋ ਇਸ ਕਰਕੇ ਜਿਹੜੇ ਅੰਤਰਿਕਸ਼ 'ਚ ਸਪੇਸ ਦੇ ਵਿੱਚ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਬੈਠੇ ਲੋਕ ਨੇ, ਉਹ ਉਸ ਵੇਲੇ ਉਹਨਾਂ ਦੇ ਸਭ ਤੋਂ ਕਰੀਬ ਸੀਗੇ।
ਜੀ। ਹੂੰ। ਹੂੰ।
ਮਤਲਬ ਇਸ ਤਰੀਕੇ ਦਾ ਇਹ ਪੁਆਇੰਟ ਆ ਜਿਹੜਾ ਕਿ ਇਹਨਾਂ ਕੁੜੀਆਂ ਨੇ ਸਰ ਕੀਤਾ ਤੇ ਇਹ ਰਿਕਾਰਡ ਆਪਣੇ ਆਪ ਦੇ ਵਿੱਚ ਇਹਨਾਂ ਨੇ ਬਣਾਇਆ ਆ।
ਇਸ ਤੋਂ ਪਹਿਲਾਂ ਵੀ ਰਾਹੁਲ ਜੀ ਕੋਈ ਗਿਆ ਇੱਥੇ ਤੱਕ ਪਹੁੰਚ ਸਕਿਆ ਭਾਰਤ ਦਾ?
ਨਹੀਂ ਗਏ ਨੇ ਪਰ ਭਾਰਤ ਦਾ ਨਹੀਂ ਗਿਆ ਕੋਈ, ਪਰ ਇਹ ਜਿਵੇਂ ਕੁੜੀਆਂ ਗਈਆਂ ਨੇ ਤੇ ਇਹ ਤਾਂ ਪਹਿਲੀਆਂ ਹੀ ਨੇ ਕਿ ਜਿਨ੍ਹਾਂ ਨੇ ਇਹ ਇੰਨਾ ਵੱਡਾ ਮਾਰਕਾ ਦੇਖੋ ਹਾਸਲ ਕੀਤਾ।
ਹੂੰ।
ਛੋਟੀ ਮੋਟੀ ਮਤਲਬ ਗੱਲ ਨਹੀਂ ਹੈਗੀ ਕਿ ਮੋਸਟ ਆਈਸੋਲੇਟਡ ਪੁਆਇੰਟ ਤੇ ਪੁਆਇੰਟ ਨੀਮੋ ਤੇ ਜਾਣਾ ਤੇ ਉਹਨੂੰ ਕ੍ਰਾਸ ਕਰਨਾ ਤੇ ਉਹ ਵੀ ਸੇਲ ਕਰਨਾ ਤੇ ਉਹ ਵੀ ਨਾਰਮਲ ਕਿਸ਼ਤੀ ਦੇ ਰਾਹੀਂ, ਇਹ ਨਹੀਂ ਕਿ ਬੋਟ ਹੈ ਕੋਈ ਇੰਜਨ ਵਾਲਾ ਕੋਈ ਜਹਾਜ਼ ਹੈ ਕਿ ਉਹ ਤਾਂ ਤੁਸੀਂ ਗੇਅਰ ਮਾਰੋਗੇ ਤੇ ਤੁਸੀਂ ਚਲੇ ਚੱਲੋਗੇ।
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਉਸ ਸੇਲ ਦੇ ਨਾਲ, ਉਸ ਕੱਪੜੇ ਦੇ ਨਾਲ ਤੁਸੀਂ ਕਸ਼ਤੀ ਆਪਣੀ ਅੱਗੇ ਲੈ ਕੇ ਜਾਣੀ ਆ ਔਰ ਐਡੀਆਂ ਵੱਡੀਆਂ ਵੱਡੀਆਂ ਲਹਿਰਾਂ ਆ, ਤੇ ਉੱਥੇ ਇਹ ਵੀ ਦੱਸਿਆ ਜਾਂਦਾ ਕਿ ਸਮੁੰਦਰ ਦੇ ਤਲ ਦੇ ਥੱਲੇ ਵੀ ਕੋਈ ਖਾਸ ਜਿਹੜੇ ਸਮੁੰਦਰੀ ਜੀਵ ਨੇ ਉਹਨਾਂ ਦੀ ਆਬਾਦੀ ਵੀ ਨਹੀਂ ਹੈਗੀ ਆ, ਕਿਉਂਕਿ ਪਾਣੀ ਵੀ ਕਹਿੰਦੇ ਕਿ ਉੱਥੇ ਆਈਸੋਲੇਟਡ ਜਾਂ ਉੱਥੇ ਜੀ ਖੜਾ ਜਿਹਾ ਰਹਿੰਦਾ ਆ, ਮਤਲਬ ਜਿਹੜੇ ਮਿਨਰਲ ਚਾਹੀਦੇ ਹੁੰਦੇ ਨੇ ਸਮੁੰਦਰੀ ਜੀਵ ਨੂੰ ਪਾਣੀ ਦੇ ਵਿੱਚੋਂ ਲੱਭ, ਉਹ ਉੱਥੇ ਹੈ ਨਹੀਂ ਗੇ।
ਹੂੰ ਹੂੰ ਹੂੰ
ਸੋ ਉੱਥੋਂ ਪਾਣੀ ਦਾ ਨਮੂਨਾ ਵੀ ਇਹਨਾਂ ਨੇ ਲਿਆ ਤਾਂ ਜੋ ਜਿਹੜੀ ਆਪਣੇ ਸਾਇੰਟਿਸਟ ਨੇ ਇੰਡੀਆ ਦੇ, ਉਹ ਉਸ ਪਾਣੀ ਦੇ ਨਮੂਨੇ ਦਾ ਸੈਂਪਲ ਵੀ ਲੈਣਗੇ ਵੀ ਉਹ ਕਿਸ ਤਰੀਕੇ ਦਾ ਉੱਥੇ ਪਾਣੀ ਹੈ।
ਠੀਕ ਹੈ। ਹੂੰ
ਸੋ ਇਸ ਹੱਦ ਤੱਕ ਦੇਖੋ ਤੁਸੀਂ ਸਾਡੀਆਂ ਕੁੜੀਆਂ ਮਾਰ ਕੇ ਮਾਰ ਰਹੀਆਂ ਨੇ ਨਾ।
ਹੂੰ ਬਿਲਕੁਲ।
ਤੇ ਚਾਹੇ ਤੁਸੀਂ ਦੇਖ ਲਓ ਕਿ ਪਹਿਲਾਂ ਕਲਪਨਾ ਚਾਵਲਾ ਸੀ ਸਾਡੀ, ਤੇ ਫਿਰ ਸੁਨੀਤਾ ਵਿਲੀਅਮ, ਭਾਵੇਂ ਉਹ ਅਮਰੀਕਾ 'ਚ ਜੰਮੀ ਪਲੀ ਆ, ਪਰ ਉਹਦੇ ਕਿਉਂਕਿ ਪਰਿਵਾਰ ਉਹਦਾ ਇੰਡੀਅਨ ਸੀਗਾ, ਸੋ ਇੰਡੀਅਨ ਜਾਣੀ ਜਾਂਦੀ ਹੈ, ਭਾਰਤੀ ਮੂਲ ਦੀ ਹੈ।
ਹੂੰ ਬਿਲ ਬਿਲਕੁਲ। ਹੂੰ ਜੀ।
ਸੋ ਬਹੁਤ ਕੁਝ ਕਰ ਰਹੀਆਂ ਨੇ ਕੁੜੀਆਂ, ਕੁੜੀਆਂ ਨੂੰ ਘੱਟ ਸਮਝਣਾ ਨਹੀਂ ਚਾਹੀਦਾ।
ਹੂੰ
ਈਵਨ ਕੁੜੀਆਂ ਉਹ ਕਰ ਰਹੀਆਂ ਨੇ ਜੋ ਅੱਜ ਤੱਕ ਸ਼ਾਇਦ ਮੁੰਡੇ ਨਹੀਂ ਕਰ ਪਾਏ।
ਬਿਲਕੁਲ।
ਫਿਰ ਸਾਨੂੰ ਇਹਨਾਂ ਸਾਡੀਆਂ ਦੋਨੋਂ ਹੀ ਜਿਹੜੀਆਂ ਇੰਡੀਅਨ ਨੇਵੀ ਦੀ ਇਹ ਲੈਫਟੀਨੈਂਟ ਕਮਾਂਡਰ ਨੇ ਕੁੜੀਆਂ, ਤੇ ਇਹਨਾਂ ਤੇ ਮਾਣ ਹੈ ਤੇ ਉਮੀਦ ਇਹ ਵੀ ਕਰਦੇ ਹਾਂ ਕਿ ਅੱਗੇ ਤੋਂ ਇਸ ਤੋਂ ਵੀ ਵੱਡਾ ਇਹ ਕੁਝ ਕਰਕੇ ਦਿਖਾਉਣਗੀਆਂ, ਮਾਰਕਾ ਮਾਰਨਗੀਆਂ। ਤੇ ਹੁਣ ਪੂਰੀ ਦੁਨੀਆ ਦੇ ਵਿੱਚ ਵਾਹਵਾ ਖੱਟ ਰਹੀਆਂ ਨੇ, ਤੇ ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਜਦੋਂ ਇਹ ਕੁੜੀਆਂ ਨੂੰ ਵਾਹਵਾ ਮਿਲ ਰਹੀ ਹੈ ਤਾਂ ਫਿਰ ਇੰਡੀਅਨ ਨੇਵੀ ਤੇ ਇੰਡੀਆ ਨੂੰ ਤਾਂ ਵਾਹਵਾ ਮਿਲਣੀ ਓ ਹੈ।
ਹੂੰ ਜੀ।